ਅੱਛਾ, ਕਮਾਲ ਦੀ ਗੱਲ ਹੈ, ਜਿਉਂਦੇ ਨਹੀਂ ਪੁੱਛਣਾ। ਜਿਉਂਦੇ ਜਿਨ੍ਹਾਂ ਦੇ ਬਜ਼ੁਰਗ ਬਾਹਰ ਵਿਚਾਰਿਆਂ ਦੇ ਰੁਲਦੇ ਹੀ ਮਰ ਗਏ ਨਾ, ਉਹ ਵੀ ਸੱਦ ਸੱਦ ਕੇ ਲੋਕਾਂ ਨੂੰ ਰੋਟੀਆਂ ਖਵਾ ਰਹੇ ਆ। ਜੇ ਹਿੰਦੂ ਆ ਤੇ ਪੰਡਤ ਨੂੰ ਸੱਦਦੇ ਆ, ਜੇ ਸਿੱਖ ਵਾ ਤੇ ਉਹ ਗ੍ਰੰਥੀ ਪ੍ਰਚਾਰਕ ਨੂੰ ਸੱਦਦੇ ਆ। ਕਿਉਂ ਪਿਆਰਿਓ, ਹੋ ਰਿਹਾ ਕਿ ਨਹੀਂ ਹੋ ਰਿਹਾ ਜੀ? ਬੋਲ ਕੇ ਦੱਸਿਓ, ਗੱਜ ਕੇ ਬੋਲੋ ਨਾ ਫਿਰ। ਹਾਂ, ਇੱਦਾਂ ਬੋਲੋ ਨਾ, ਫਿਰ ਮੇਰਾ ਭਾਰ ਥੋੜ੍ਹਾ ਜਿਹਾ ਹੌਲਾ ਹੋ ਜਾਂਦਾ ਵੀ ਮੈਂ ਕੋਲੋਂ ਨਹੀਂ ਕਹਿ ਰਿਹਾ। ਚੜ੍ਹਾਈ ਕਰਨ ਤੋਂ ਬਾਅਦ ਵੀ ਹੋ ਰਿਹਾ। ਪਾਤਸ਼ਾਹ ਜੀ ਨੇ ਭਾਰ ਹੌਲਾ ਕੀਤਾ। ਅੱਛਾ ਵੇਖੋ, ਡਰ ਤੇ ਚਾਹੀਦਾ ਸੀ ਜਿਉਂਦਿਆਂ, ਜਿਉਂਦਿਆਂ ਨੂੰ ਪ੍ਰਸ਼ਾਦਾ ਛਕਾਓ, ਜਿਉਂਦਿਆਂ ਰੋਟੀ ਬਣਾ ਕੇ ਦਿਓ, ਤਾਜ਼ੀ ਖਿਚੜੀ ਬਣਾ ਕੇ ਦਿਓ, ਦਲੀਆ ਬਣਾ ਕੇ ਦਿਓ। ਪੁੱਛੋ, ਬਾਪੂ ਜੀ, ਤੁਹਾਡੇ ਦੰਦ ਨਹੀਂ ਕੰਮ ਕਰਦੇ, ਦਲੀਆ ਬਣਾ ਦਈਏ? ਫਿਰ ਤਾਂ ਸਵਾਦ ਵੀ ਆਵੇ ਨਾ ਵੀ ਯਾਰ ਕੋਈ ਨੂੰਹ ਧੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖਦੀ ਹੈ। ਜਿਉਂਦਿਆਂ ਪੁੱਛਿਆ ਨਹੀਂ, ਜਿਉਂਦਿਆਂ ਅੰਦਰ ਵੜ ਵੜ ਕੇ ਫਲ ਫਰੂਟ ਖਾਈ ਗਏ, ਮਰਨ ਤੋਂ ਬਾਅਦ ਮੜੀਆਂ 'ਚ ਰੱਖ ਆਉਂਦੇ ਫਰੂਟ, ਸਿਵਿਆਂ 'ਚ। ਉੱਥੇ ਲੁਧਿਆਣੇ ਵੇਖਦਾ ਹੁੰਦਾ ਮੈਂ, ਜਦੋਂ ਸੰਸਕਾਰ ਕਈ ਕਰਨ ਆਉਂਦੇ ਆ ਨਾ, ਕੇਲੇ, ਸੇਬ, ਕੀਵੀ, ਇੱਦਾਂ ਫਰੂਟ ਜਿੱਥੇ ਸੰਸਕਾਰ ਕੀਤਾ ਹੁੰਦਾ ਉੱਥੇ ਰੱਖ ਆਉਂਦੇ। ਕਾਹਦੇ ਲਈ ਜੀ? ਇਹ ਪੜਦਾਦਾ ਜੀ ਖਾਣਗੇ ਸਾਡੇ। ਲਓ, ਤੇ ਜੇ ਪੜਦਾਦਾ ਜੀ ਅੱਜ ਆ ਜਾਣ, ਉਹ ਕਹਿਣ ਵੀ ਜਦੋਂ ਮੈਂ ਜਿਉਂਦਾ ਸੀ ਨਾ, ਅੰਦਰ ਵੜ ਵੜ ਕੇ ਖਾਂਦੇ ਰਹੇ। ਮੈਂ ਸਿਰ ਝੁਕਾਉਣਾ ਜੀ ਉਹਨਾਂ ਬੱਚਿਆਂ ਅੱਗੇ ਜਿਹੜੇ ਫਲ ਫਰੂਟ ਆਪਣੇ ਬਜ਼ੁਰਗਾਂ ਨੂੰ ਪਹਿਲਾਂ ਕੱਟ ਕੇ ਖਵਾਉਂਦੇ ਆ, ਆਪ ਬਾਅਦ 'ਚ ਖਾਂਦੇ ਆ। ਮੈਂ ਉਹਨਾਂ ਦੀ ਰਿਸਪੈਕਟ ਕਰਦਾ। ਪਰ ਇੱਦਾਂ ਦੇ ਟੱਬਰ ਵੀ ਹੈਗੇ ਆ ਨਾ ਜੀ, ਜਿਹੜੇ ਅੰਦਰ ਵੜ ਵੜ ਕੇ, ਉੱਚੀ ਬੋਲ ਕੇ ਦੱਸਿਓ ਹੁਣ, ਆਪ ਖਾ ਲੈਂਦੇ ਆ। ਉਹ ਬਜ਼ੁਰਗ ਤੇ ਛਿਲਕੇ ਵੇਖ ਵੇਖ ਕੇ ਹੀ ਡਸਟਬਿਨ ਚੋਂ ਹਿਸਾਬ ਲਾਉਂਦੇ ਵੀ ਫਰੂਟ ਖਾ ਲਿਆ ਇਹਨਾਂ ਨੇ। ਕਿਉਂ ਪਿਆਰਿਓ? ਉਹ ਫਿਰ ਛਿਲਕੇ ਤੋਂ ਹਿਸਾਬ ਲਾ ਲੈਂਦੇ ਆ ਵੀ ਆਹ ਛਿਲਕਾ ਪਿਆ, ਇਹਦਾ ਮਤਲਬ ਫਰੂਟ ਖਾਧਾ ਗਿਆ, ਸਾਨੂੰ ਨਹੀਂ ਕਿਸੇ ਨੇ ਪੁੱਛਿਆ। ਤੇ ਫਿਰ ਮੁੜ ਕੇ ਸਵੇਰੇ ਉੱਠ ਕੇ ਘਰ ਦੇ ਕਹਿਣਗੇ, ਸਾਡੇ ਨਾ ਪੇਟ 'ਚ ਦਰਦ ਹੁੰਦੀ ਹੈ। ਬਜ਼ੁਰਗ ਆਂਹਦੇ, ਅਜੇ ਤੁਹਾਡੇ ਪੱਥਰੀਆਂ ਬਣਨੀਆਂ, ਤੁਸੀਂ ਅੰਦਰ ਵੜ ਵੜ ਕੇ ਖਾਧਾ ਨਾ, ਤੁਹਾਡੇ ਪੱਥਰੀਆਂ ਬਣਨੀਆਂ। ਇਸ ਕਰਕੇ ਬਜ਼ੁਰਗਾਂ ਨੂੰ ਜਿਉਂਦੇ ਖਵਾਓ, ਮੜੀਆਂ 'ਚ ਨਾ ਲੈ ਕੇ ਜਾਓ। ਨਾ, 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 ਮਗਰੋਂ ਕਿਹਨੇ ਵੇਖਿਆ ਜੀ? ਜਿਉਂਦਿਆਂ ਪੁੱਛੋ ਉਹਨਾਂ ਨੂੰ, ਬਾਪੂ ਜੀ, ਕੀ ਚਾਹੀਦਾ ਤੁਹਾਨੂੰ ਖਾਣ ਲਈ? ਮਗਰੋਂ ਦੇਸੀ ਘਿਓ ਲਈ ਜਾਣਗੇ ਮੜੀਆਂ ਦੇ ਵਿੱਚ। ਉਹ ਤੇ ਉਦੋਂ ਹੁੰਦਾ ਸੀ, ਸਸਤਾ ਹੁੰਦਾ ਸੀ, ਅੱਗ ਲਾਉਣ ਲਈ ਲੈ ਜਾਣਾ ਵੀ ਚਲੋ ਲੱਕੜਾਂ ਅੱਗ ਫੜ ਲੈਂਦੀਆਂ। ਹੁਣ ਕਈ ਤਾਂ ਵੱਡੇ ਟੱਬਰ ਦਾ ਬਜ਼ੁਰਗ ਮਰੇ, ਉਹ ਪੀਪਾ ਹੀ ਲੈ ਜਾਂਦੇ ਦੇਸੀ ਘਿਓ ਦਾ। ਵੀ ਦੱਸੋ ਭਲਾ, ਹੁਣ ਉਹਨੇ ਬਾਪੂ ਵਿਚਾਰੇ ਨੇ ਜਿੰਮ ਜਾਣਾ ਕਿਤੇ ਵੀ ਤੁਸੀਂ ਉਹਨੂੰ ਘਿਓ ਖਵਾ ਰਹੇ ਜੇ? ਹੁਣ ਘਿਓ ਨੇ ਕੀ ਕਰਨਾ? ਹੁਣ ਤੇ ਨਿਬੜ ਗਈ ਬਾਤ ਬਈ। ਪਰ ਡਰ, ਅਗਲਿਆਂ ਨੇ ਡਰ ਇਦਾਂ ਦਾ ਬਣਾਇਆ ਵੀ ਜੇ ਤੂੰ ਗਊ ਦਾਨ ਨਾ ਕੀਤੀ, ਤੇਰਾ ਤੇ ਬਾਪੂ ਉਰਲੀ ਕੰਢੇ ਤੇ ਬੈਠਾ ਹੋਇਆ, ਉਹਨੇ ਤੇ ਪੂਛ ਫੜ ਕੇ ਤੇ ਪਰਲੇ ਬੰਨੇ ਜਾਣਾ ਹੈ। ਜਿਹੜੇ ਵਿਚਾਰੇ ਕਿਤੇ 2 ਲੀਟਰ ਦੁੱਧ ਚੋਂਦੇ ਸੀ, ਉਹ ਵੀ ਦਾਨ ਕਰਤੀ ਉਹਨਾਂ ਨੇ। ਇਦਾਂ ਹੋਇਆ, ਬੜਾ ਕੁਝ ਵਾਪਰਦਾ ਅੱਜ ਵੀ। ਇਸੇ ਕਰਕੇ ਵਿਪਰ ਬੜਾ ਤੇਜ਼ ਸੀ, 86 ਕਿਸਮ ਦੇ ਨਰਕ ਨੇ, 86।